ਗੁਰੂ ਪਿਆਰੀ ਗੁਰ ਸਵਾਰੀ ਸਾਧ ਸੰਗਤ ਜੀ ਜਿੱਧਰ ਤੱਕ ਦਾਸ ਦੀ ਆਵਾਜ਼ ਪਹੁੰਚਦੀ ਹੈ ਹੱਥ ਬੰਨ ਕੇ ਸਭ ਤੋਂ ਪਹਿਲਾਂ ਤਾਂ ਆਪਾਂ ਗੁਰੂ ਮਹਾਰਾਜ ਦੀ ਬਖਸ਼ੀ ਫਤਿਹ ਬੁਲੰਦ ਕਰਨੀ ਆ ਗੱਜ ਵੱਜ ਕੇ ਬੁਲਾਓ ਇੱਕ ਵਾਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੀ ਫਤਿਹ ਅੱਜ ਪੰਥ ਨੇ ਬੁਲਾਈ ਹੈ ਖਾਲਸਾ ਜੀ ਆਨੰਦ ਵੱਜ ਗਿਆ ਹੈ ਪੰਥਕ ਸੋਚ ਅੱਜ ਵੀ ਪੰਥ ਦੇ ਵਿੱਚ ਅੱਜ ਜੋ ਏਜੰਡਾ ਜਿਹਦੇ ਕਰਕੇ ਆਪਾਂ ਇਕੱਤਰ ਹੋਏ ਆਂ ਸਾਨੂੰ ਇਹ ਦੱਸਣ ਦੀ ਸਟੇਜ ਸਾਡਾ ਜਿਹੜਾ ਹੱਕ ਹੈ ਉਹ ਆਪਾਂ ਲੈ ਰਹੇ ਆਂ ਕਿ ਸਾਨੂੰ ਸਾਡੇ ਨੌਜਵਾਨ ਸਾਡੇ ਬੰਦੀ ਸਿੰਘ ਭਾਵੇਂ ਉਹਨਾਂ ਨੂੰ 35 35 ਸਾਲ ਅੱਜ ਹੋ ਗਏ ਉਹਨਾਂ ਨੂੰ ਜੇਲ੍ਹਾਂ 'ਚ ਬੰਦ ਹੋਿਆਂ ਨੂੰ ਭਾਵੇਂ ਸਾਡੇ ਨਵੇਂ ਬੰਦੀ ਸਿੰਘ ਨੇ ਸਣੇ ਭਾਈ ਅਮਰਤਪਾਲ ਸਿੰਘ ਭਾਵੇਂ ਅਮਰਸਰ ਦੀ ਜੇਲ੍ਹ 'ਚ ਨੇ ਪੰਜਾਬ ਦੀ ਵੱਖੋ ਵੱਖਰੀ ਜ਼ਿਲ੍ਹਾ ਚ ਨੇ ਭਾਵੇਂ ਉਹ ਡਿਬਰੂਗੜ੍ਹ ਦੀ ਜੇਲ੍ਹ ਚ ਨੇ ਅੱਜ ਅਸੀਂ ਸਨੇਹਾ ਦੇਣਾ ਚਾਹੁੰਨੇ ਆ ਪੰਜਾਬ ਦੀ ਸਰਕਾਰ ਤੇ ਕਾਬਜ ਉਸ ਹੁਕਮਰਾਨ ਨੂੰ ਅੱਜ ਅਸੀਂ ਸਨੇਹਾ ਦੇਣਾ ਚਾਹੁੰਨੇ ਆ ਦਿੱਲੀ ਦੇ ਤਖਤ ਤੇ ਕਾਬਜ ਉਸ ਹੁਕਮਰਾਨ ਨੂੰ ਕਿ ਸਿੱਖ ਆਜ਼ਾਦ ਨੇ ਤੇ ਸਿੱਖਾਂ ਨੂੰ ਗੁਲਾਮੀ ਮਨਜ਼ੂਰ ਨਹੀਂ ਅੱਜ ਅਸੀਂ ਸਨੇਹਾ ਦੇਣਾ ਚਾਹੁੰਨੇ ਆ ਇੱਕ ਸਮਾਂ ਖਾਲਸਾ ਜੀ ਹੋ ਸੀ ਜਦੋਂ 1975-76 ਦੀ ਐਮਰਜੈਂਸੀ ਲੱਗੀ ਹਿੰਦੁਸਤਾਨ ਦੇ ਵਿੱਚ ਕਾਲੀ ਬੋਲੀ ਨੇਰੀ ਛਾਂੜਿਆ ਪਈ ਤੇ ਉਦੋਂ ਇੱਕ ਸੰਤ ਸਿਪਾਹੀ ਨੇ ਇੱਕ ਗੁਰਬਾਣੀ ਨਾਲ ਸ਼ਿੰਗਾਰੇ ਹੋਏ ਕੌਮ ਦੇ ਹੀਰੇ ਨੇ ਪ੍ਰਚਾਰ ਦੇ ਮਜਸਮੇ ਨੇ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਪਿੰਡਰਾ ਵਾਲਿਆਂ ਨੇ ਪੀੜਾ ਚੱਕਿਆ ਤੇ ਉਦੋਂ ਜਦੋਂ ਇੱਧਰ ਕੋਈ ਚਿੜੀ ਖੰਭ ਨਹੀਂ ਸੀ ਮਾਰ ਸਕਦੀ ਹੁੰਦੀ ਉਦੋਂ ਛੱਤੀ ਨਗਰ ਕੀਰਤਨ ਇਸ ਪੰਜਾਬ ਦੀ ਧਰਤੀ ਤੇ ਤੇ ਸੰਤੀਵਰ ਰਾਮਲੀਲਾ ਮੈਦਾਨ ਜੇ ਕੋਈ ਹਕਮਰਾਨ ਦੀ ਦਿੱਲੀ ਦੇ ਹਕਮਰਾਨ ਦੀ ਹਿੱਕ ਤੇ ਚੜ ਕੇ ਗੋਡਾ ਤਰ ਕੇ ਪੰਜਾਬ ਦੀ ਗੱਲ ਕੀਤੇ ਤੇ ਮਾਝੇ ਦੇ ਜਰਨਲ ਸੰਤ ਕਰਤਾਰ ਸਿੰਘ ਨੇ ਕੀਤੀ ਹੈ। ਉਹ ਕਹਿੰਦੇ ਆ ਕਿ ਇੱਕ ਬੀਬੀ ਕੰਗਣਾ ਫਿਰਦੀ ਹੈ ਜਿੰਨੂੰ ਸਿੱਖਾਂ ਦੀ ਸੂਰਤ ਪਸੰਦ ਨਹੀਂ ਜਿੰਨੂ ਸਿੱਖਾਂ ਦੀ ਦਸਤਾਰ ਪਸੰਦ ਨਹੀਂ ਦਸਤਾਰ ਦੇ ਵਿੱਚ ਜਿੰਨਾ ਜਿਹੜੇ ਸਿਰ ਨੇ ਉਹਨਾਂ ਦੇ ਵਿੱਚ ਪਾਤਸ਼ਾਹੀ ਦਾਵਾ ਉਹਨੂੰ ਪਸੰਦ ਨਹੀਂ ਹੱਥਾਂ 'ਚ ਕਿਰਪਾਨਾਂ ਪਸੰਦ ਨਹੀਂ ਉਹਨੇ ਇੱਕ ਮੂਵੀ ਬਣਾਈ ਹੈ ਜਿਹਦੇ ਵਿੱਚ ਸਿੱਖਾਂ ਨੂੰ دہشتਗਰਤਾ ਆਖਿਆ ਜਾਦਾ ਹੈ ਉਹਨੇ ਮੂਵੀ ਬਣਾਈ ਹੈ ਜਿਹਦੇ ਵਿੱਚ ਸਿੱਖਾਂ ਨੂੰ ਅਤੰਕਵਾਦੀ ਆਖਿਆ ਜਾ ਰਿਹਾ ਹੈ ਮੈਂ ਉਸ ਬੀਬੀ ਨੂੰ ਕਹਿਣਾ ਚਾਹੁੰਦਾ ਹੈ ਜੋ ਲਫਜ਼ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਪਿੰਡਰਾ ਵਾਲੇ ਮਹਾਂਪੁਰਖਾਂ ਨੇ 13ਵੇਂ ਮੁਖੀ ਦਮਦਮੀ ਟਕਸਾਲ ਉਹਨਾਂ ਨੇ ਬੀਬੀ ਇੰਦਰਾ ਨੂੰ ਆਖੇ ਸੀ ਕਿਉਂਕਿ ਮੈਂ ਵੀ ਸੰਤ ਕਰਤਾਰ ਸਿੰਘ ਦਾ ਪੁੱਤਰਾ ਐ ਤੇ ਜਿਹੜੇ ਸਮਝ ਮੇਰੇ ਦਾਦੇ ਨੇ ਆਖੇ ਸੀ ਇੰਦਰਾ ਗੰਦੀ ਨੂੰ ਮੈਂ ਕੰਗਣਾ ਤੈਨੂੰ ਆਖਣਾ ਚਾਹੁੰਨਾ ਐ ਜੇ ਤਿਲਕ ਜੰਜੂ ਰੱਖਾ ਪ੍ਰਭਤਾ ਕਾ ਤਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾ ਆਪਣੀ ਕੁਰਬਾਨੀ ਨਾ ਦਿੰਦੇ ਤੇ ਇੰਦਰਾ ਵਾਂਗ ਕੰਗੜਾ ਰਣੋਦ ਤੂੰ ਵੀ ਬੁਰਕੇ ਦੇ ਵਿੱਚ ਖੜੀ ਹੋਣਾ ਸੀ ਅੱਜ ਜੇ ਤੇਰੇ ਚ ਜੁਰਤ ਹੈ ਤੇ ਸੰਤਾਂ ਦਾ ਸੱਚਾ ਇਤਿਹਾਸ ਸੁਣਾ ਕੇ ਦਹਾ ਇਧਰੋਂ ਬੇਨਤੀ ਹੋਈ ਉਹ ਲੀਡਰਸ਼ਿਪ ਜਿਹੜੀ ਪੰਜਾਬ ਦਾ ਕਾਣ ਕਰਦੀ ਪਈ ਹੈ ਅੱਜ ਪੰਜਾਬ ਦੇ ਉੱਤੇ ਸਾਡੇ 3 ਲੱਖ ਕਰੋੜ ਰੁਪਏ ਦਾ ਕਰਜ਼ਾ ਖਾਲਸਾ ਜੀ ਕਰਜ਼ਾ ਲੈਣ ਵਾਲਿਆਂ ਨੇ ਖਰਚਾ ਨਹੀਂ ਜੇ ਲਉਣਾ ਲਉਣਾ ਸਾਡੇ ਬੱਚਿਆਂ ਨੇ ਆਉਣ ਵਾਲੀ ਪੀੜ੍ਹੀਆਂ ਨੇ ਕਰਜ਼ਾ ਲਉਣਾ ਹੈ ਜੇ ਆંકੜਿਆਂ ਦੇ ਸਾਹਮਣੇ ਨਾਲ ਖਾਲਸਾ ਜੀ ਗੱਲ ਕਰਾ ਕਹਿੰਦੇ ਆ ਕਿ 2028 ਤੱਕ 6 ਲੱਖ ਕਰੋੜ ਰੁਪਏ ਦਾ ਕਰਜ਼ਾ ਪੰਜਾਬ ਦੇ ਉੱਤੇ ਚੜ ਜਾਣਾ ਹੈ ਕਿਉਂਕਿ ਭਗਵੰਤ ਮਾਨ ਸਰਕਾਰ ਨੇ ਦੋ ਕਿਸ਼ਤਾਂ ਦੇ ਵਿੱਚ 50-50 ਹਜ਼ਾਰ ਕਰੋੜ ਰੁਪਇਆ ਮੰਗ ਕੇ 1 ਲੱਖ ਕਰੋੜ ਰੁਪਇਆ ਹੋਰ ਤੁਹਾਡੇ ਸਿਰ ਦੇ ਉੱਤੇ ਚੜਾਉਂਦਾ ਪੀੜਾ ਚੁੱਕਿਆ ਹੋਇਆ ਹੈ ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਏ ਕਿ ਤੁਹਾਡੀ ਇਕਨੋਮੀ ਦੀ ਪਾਲਿਸੀ ਕਿੱਥੇ ਹੈ ਅੱਜ ਤਿੰਨ ਚੀਜ਼ਾਂ ਪੰਜਾਬ ਨੂੰ ਲੈ ਕੇ ਡੁੱਬ ਚੱਲੀਆਂ ਨੇ ਇੱਕ ਤਾਂ ਨਸ਼ੇ ਇੱਕ ਇਧਰ ਬੇਰੁਜ਼ਗਾਰੀ ਤੇ ਇੱਕ ਇਧਰ ਪ੍ਰਵਾਸ ਪਰ ਇਹਨਾਂ ਤਿੰਨਾਂ ਚੀਜ਼ਾਂ ਤੋਂ ਵੱਡਾ ਜਿਹੜਾ ਕਰਜ਼ੇ ਦਾ ਪਾਰ ਪੰਜਾਬ ਦੇ ਨੌਜਵਾਨਾਂ ਦੇ ਸਿਰਾਂ ਦੇ ਉੱਤੇ ਆ ਰਿਹਾ ਉਹ ਹੈ ਮੈਂ ਇਸ ਹੁਕਮਰਾਨ ਨੂੰ ਇਹ ਸਵਾਲ ਪੁੱਛਣਾ ਚਾਹੁੰਦਾ ਹੈ ਕਿ ਤੁਸੀਂ ਕਹਿੰਦੇ ਸੀ ਕਿ ਅਸੀਂ ਫ੍ਰੀ ਬੀਜ਼ ਦੇ ਕੇ ਯਾਨੀ ਕਿ ਸਹੂਲਤਾ ਦੇ ਕੇ ਵੀ ਪੰਜਾਬ ਦਾ ਕਰਜ਼ਾ ਲਾਵਾਂਗੇ ਲੱਤ ਗਿਆ ਤੁਹਾਡੇ ਤੋਂ ਤੁਸੀਂ ਕਹਿੰਦੇ ਸੀ ਪੰਜਾਬ ਦੇ ਨੌਜਵਾਨ ਬਾਹਰ ਨਹੀਂ ਜਾਣਗੇ ਇਸ ਸੂਬੇ ਦੇ ਲਈ ਪੀਆਰਾਂ ਲੱਗਣ ਗਿਆ ਪੂਰੀ ਦੁਨੀਆ ਤੋਂ ਲੱਗ ਗਿਆ ਕਿਤੇ ਇੱਧਰ ਸਿਰਫ ਟੈਕਸ ਪਾਰਲੇ ਦੇ ਸ਼ਾਮਰ ਕੇ ਲੱਗਦੇ ਪਰ ਸਹੂਲਤਾ ਬਗਾਨਿਸਤਾਨ ਨਾਲ ਜੱਡੀਆਂ ਮਾੜੀਆਂ ਜੇ ਇਧਰ ਲੱਗੇ ਬੰਨੇ ਲੱਗਿਆ ਤੰਬੂ ਉਹਨਾਂ ਲੋਕਾਂ ਦਾ ਉਹਨਾਂ ਲੋਕਾਂ ਦੀ ਸਟੇਜ ਲੱਗੀ ਹੈ ਜਿਨ੍ਹਾਂ ਦਾ ਆਗੂ ਵੀ ਇੱਕ ਮਮੂਲੀ ਬੰਦਾ ਏ ਜਿਨ੍ਹਾਂ ਦੇ ਹੱਥ ਦੇ ਵਿੱਚ ਖਾਲਸਾ ਜੀ ਬੇਨਤੀ ਕਰਦੀਆਂ ਝਾੜੂ ਹੈ ਤੇ ਜਿਨ੍ਹਾਂ ਦੀ ਰਹਿਨਮਾਈ ਵੀ ਇੱਕ ਉਹ ਬੰਦਾ ਕਰਦਾ ਪਿਆ ਏ ਜਿਹਦੇ ਤੇ ਸ਼ਰਾਬ ਘਟਾਲੇ ਦੇ ਕੇਸ ਨੇ ਪਰ ਫਕਰ ਨਾਲੇ ਗੱਲ ਮੈਂ ਅੱਜ ਇਧਰੋਂ ਕਹਿਣੀ ਚਾਹੁੰਦਾ ਏ ਕਿ ਇੱਕ ਸਟੇਜ ਹੋਰ ਲੱਗੀ ਹੈ ਪੰਤਕਾਂ ਦੀ ਜਿਨ੍ਹਾਂ ਦਾ ਆਗੂ ਉਹ ਆਕਾਲ ਹੈ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਚਾੜੂ ਨਹੀਂ ਤੇ ਗਾਏ ਤੇ ਜਿਨ੍ਹਾਂ ਦੇ ਮਨਾਂ 'ਚ ਪਾਤਸ਼ਾਹੀ ਦਾਵਾ ਏ ਤੇ ਉਹ ਲਾਲ ਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਐਸਡੀਪੀਸੀ ਦੀ ਗੱਲ ਹੋਈ 2 ਮਿੰਟ ਹੋਰ 35 ਕਰਕੇ ਦਾਸ ਨੇ ਖਮਾ ਦਾ ਜਾਚਕ ਹੋ ਜਾਣਾ ਹੈ ਕਿਉਂਕਿ ਸਾਰਿਆਂ ਨੇ ਭਾਈ ਅਮਰਤਪਾਲ ਦੀ ਰਿਆਈ ਦੀ ਗੱਲ ਕਰਨੀ ਹੈ ਬੰਦੀ ਸਿੰਘਾਂ ਦੀ ਰਿਆਈ ਦੀ ਗੱਲ ਕਰਨੀ ਹੈ ਗਲਮੋ ਗਲੋਂ ਲਾਉਂਦੀ ਗਲਾਮੀ ਨੂੰ ਉਹਦੀ ਗੱਲ ਕਰਨੀ ਹੈ ਤੋਂ ਵੱਧ ਚੜ ਕੇ ਆਪਾਂ ਵੋਟਾਂ ਬਣਾਈਏ ਤੇ ਸਾਡੇ ਪਰਿਵਾਰ ਨੇ ਅੱਜ ਦੋ ਹਲਕਿਆਂ ਦੇ ਵਿੱਚ 18 ਤੋਂ 20000 ਵੋਟਾਂ ਬਣਾ ਲਈਆਂ ਨੇ ਵੱਧ ਚੜ ਕੇ ਆਪਾਂ ਉਹ ਵੋਟਾਂ ਬਣਾਈਏ ਕਿਉਂਕਿ ਜੇ ਆਪਾਂ ਕਹਿੰਦੇ ਆ ਕਿ ਐਸਜੀਪੀਸੀ ਦੇ ਉੱਤੇ ਪ੍ਰਬੰਧ ਪ੍ਰਬੰਧ ਜਿਹੜਾ ਏ ਉਹ ਅੱਜ ਸਹੀ ਨਹੀਂ ਤੇ ਫਿਰ ਆਪਾਂ ਇਸ ਕੱਟ ਦੇ ਵਿੱਚੋਂ ਇਹ ਗੱਲ ਕਹਿ ਦੇਣੀ ਚਾਹੁੰਦੇ ਆ ਕਿ ਐਸਟੀਪੀਸੀ ਦੇ ਪ੍ਰਬੰਧ ਕਿਸੇ ਦੌਖੀ ਦਾ ਨਹੀਂ ਹੋਏਗਾ ਕਿਸੇ ਦਿੱਲੀ ਵਾਲੇ ਦੇ ਨਹੀਂ ਹੋਏਗਾ ਕਿਸੇ ਗੈਰ ਪੰਥਕ ਦਾ ਨਹੀਂ ਹੋਏਗਾ ਖਾਲਸਾ ਜੀ ਜੇ ਐਸਟੀਪੀਸੀ ਤੇ ਪ੍ਰਬੰਧ ਹੋਏਗਾ ਤੇ ਅਕਾਲ ਤਖਤ ਦੇ ਵਾਰਸਾਂ ਦਾ ਹੋਏਗਾ ਪ੍ਰਬੰਧ ਹੋਏਗਾ ਤੇ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਏ ਕਿ ਸਾਡੇ ਨੌਜਵਾਨ ਪਾਰ ਦੀ ਤਰਤੀਆਂ ਤੇ ਨਾ ਜਾਣ ਪੰਜਾਬ ਨੂੰ ਆਈਟੀ ਹੱਬ ਬਣਾਉਣਾ ਚਾਹੀਦਾ ਏ ਸਾਡੇ ਇਧਰ ਜਦੋਂ ਕੋਈ ਬਿਮਾਰੀ ਆਉਂਦੀ ਹੈ ਤੇ ਲੋਕੀ ਤੱਕੇ ਖਾਂਦੇ ਪ੍ਰਾਈਵੇਟ ਹਸਪਤਾਲਾਂ ਛਿੱਲਦੇ ਬੜਾ ਏ ਜੇ ਸਰਕਾਰੀ ਹਸਪਤਾਲ ਵੀ ਕਿ ਲਈ ਤੇ ਪ੍ਰਬੰਧ ਨਹੀਂ ਮੈਂ ਇਹ ਸਰਕਾਰ ਨੂੰ ਕਹਿਣਾ ਚਾਹੁੰਦਾ ਏ ਕੀ ਹੋਇਆ ਸਾਨੂੰ ਅਸੀਂ ਕਿਸੇ ਸੂਬੇ ਨਾਲੋਂ ਘੱਟ ਕੀ ਸਾਡੇ ਹਰ ਜ਼ਿਲ੍ਹੇ ਦੇ ਵਿੱਚ ਇੱਕ ਪੀਜੀਆਈ ਨਹੀਂ ਸੀ ਹੋ ਸਕਦਾ ਕੀ ਸਾਡੀ ਐਜੂਕੇਸ਼ਨ ਦਾ ਮਿਆਰ ਇੰਨਾ ਨੀਵਾਂ ਕਿਵੇਂ ਹੋ ਗਿਆ ਕਿ ਅੱਜ 100 ਦੇ ਵਿੱਚੋਂ 37 ਬੱਚਾ ਨੂੰ ਨਾ ਪੰਜਾਬੀ ਪੜ੍ਹਦੀ ਆਂਦੀ ਐ ਨਾ ਲਿਖਣੀ ਆਂਦੀ ਐ ਸੋ ਇਸ ਕਰਕੇ ਮੈਨੂੰ ਲੱਗਦਾ ਨਹੀਂ ਇਨਾਂ ਕੋਲੋਂ ਕੋਈ ਪ੍ਰਬੰਧ ਹੋਣਾ ਖਾਲਸਾ ਜੀ ਮੈਨੂੰ ਨਹੀਂ ਲੱਗਦਾ ਕਿ ਮੌਜੂਦਾ ਸਰਕਾਰ ਕੋਲੋਂ ਕੋਈ ਸੁਧਰਾ ਪ੍ਰਬੰਧ ਪੰਜਾਬ ਦਾ ਨਿਕਲੇਗਾ ਪਰ ਕੋਈ ਗੱਲ ਨਹੀਂ ਆਉਣ ਵਾਲਾ ਸਮਾ ਖਾਲਸੇ ਦਾ ਸਿਆਪ ਕਰ ਲਾਂਗੇ ਫਿਰ ਕਿਹੜੀ ਗੱਲ ਹੈ ਸਾਨੂੰ ਵੀ ਅਸੀਂ ਕਿਹੜਾ ਰਾਜ ਨਹੀਂ ਚਲਾਏ ਸਭ ਸੁੱਖਾ ਲਈ ਉਠੀਆਂ ਹੋ ਹੋ ਆਹ ਲੈ ਮੀਰਾਜ ਜੀਓ ਵਾਲੀ ਗੱਲ ਹੋਈ ਹੈ ਪਿੱਛੇ ਪਈ ਜਸਪੀਰ ਸਿੰਘ ਜੀ ਰੋਡੇ ਨੇ ਗੱਲ ਕੀਤੀ ਹੋਰ ਮਹਾਪੁਰਸ਼ਾਂ ਨੇ ਗੱਲ ਕੀਤੀ ਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲਿਆਂ ਦਾ ਪਰਿਵਾਰ ਤੇ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਪਿੰਡਰਾਵਾਲਿਆਂ ਦਾ ਪਰਿਵਾਰ ਇਹਨੂੰ ਸੰਗਤ ਹੁਕਮ ਲਾਉਂਦੀ ਹੈ ਕਿ ਪੰਥਕ ਕਾਰਜਾਂ ਦੇ ਲਈ ਤਤਪਰ ਰਹੇ ਸੋ ਅੱਜ ਇਸ ਪੰਥਕ ਕੱਟ ਦੇ ਵਿੱਚ ਦਾਸ ਇਹ ਅਹਿਦ ਕਰਦਾ ਹੈ ਆਪ ਸਭ ਜੀ ਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਕਿ ਰਹਿੰਦੀ ਦੁਨੀਆ ਤੱਕ ਰਹਿੰਦੇ ਸਾਹਾਂ ਤੱਕ ਜਿੰਨੀ ਦੇਰ ਤੱਕ ਫੇਪੜਿਆਂ 'ਚ ਸਾਹ ਹੈ ਤੇ ਸਰੀਰ ਦੇ ਵਿੱਚ ਜਾਨ ਹੈ ਤੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਪਿੰਡਰਾਵਾਲਿਆਂ ਦਾ ਸਤਿ ਸੰਤ ਬਾਬਾ ਕਰਤਾਰ ਸਿੰਘ ਕਲਸਾ ਪਿੰਡਰਾ ਵਾਲਿਆਂ ਦਾ ਪਰਿਵਾਰ ਪੰਥਕ ਕਾਰਜਾਂ ਦੇ ਲਈ ਹਮੇਸ਼ਾ ਤਤ ਪਰ ਰਹੇਗਾ। ਅਖੀਰ ਤੇ ਵਿੱਚ ਮੈਂ ਆਪ ਸਭ ਜੀ ਦਾ ਧੰਨਵਾਦ ਕਰਨਾ ਚਾਹੁੰਦਾ। ਸਾਡੇ ਮੰਚ 'ਤੇ ਤਾਂ ਖਾਲਸਾ ਜੀ ਗੱਲ ਆ ਸੀ ਮੈਂ ਮਾਫੀ ਵੀ ਮੰਗਣਾ ਚਾਹੁੰਦਾ ਕਿ ਅਸੀਂ ਪਿੰਡੋਂ ਪਿੰਡ ਆ ਕੇ ਤਾਂ ਧੰਨਵਾਦ ਨਹੀਂ ਕਰ ਸਕੇ। ਪਰ ਸਾਡੇ ਮੰਚ 'ਤੇ ਆਹ ਗੱਲ ਸੀ ਕਿ ਜਿਹੜਾ ਐਮਪੀ ਅਸੀਂ ਜਿਤਾਇਆ ਏ ਉਹਦੇ ਨਾਲ ਅਸੀਂ ਜਾ ਕੇ ਤੇ ਪ੍ਰਚਾਰ ਜਿਹੜਾ ਧੰਨਵਾਦ ਕਰਾਂਗੇ ਪਿੰਡੋਂ ਪਿੰਡੀ ਜਾਵਾਂਗੇ ਕਿਉਂਕਿ ਅਸੀਂ ਰੇਣੀ ਆ ਤੁਹਾਡੇ ਇਸ ਰੂਪ ਪੰਥ ਨੂੰ ਜਾਂਦਾ ਏ ਇਸ ਰੂਪਾ ਖਡੂਰ ਸਾਹਿਬ ਜ਼ਿਲ੍ਹੇ ਦੇ ਸਮੂਹ ਸੰਗਤ ਨੂੰ ਜਨਤ ਨੇ ਦਿਨ ਰਾਤ ਜਿਹੜੀ ਆ ਏਕ ਕੀਤੀ ਪਰ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਨਾ ਹੈ ਅਖੀਰ ਤੇ ਵਿੱਚ ਮੈਂ ਇਹੀ ਬੇਨਤੀ ਕਰੂੰਗਾ ਕਿ ਅਜੇ ਵੀ ਸਾਡੇ ਵਿੱਚ ਇੱਕ ਦੂਸਰੇ ਦੇ ਪ੍ਰਤੀ ਕੋਈ ਨਾ ਕੋਈ ਲਾਕਤਬਾਜੀ ਜ਼ਰੂਰ ਹੈ ਵੇਖੋ ਬੋਲੀਏ ਸੱਚ ਧਰਮ ਝੂਠ ਨਾ ਬੋਲੀਏ ਜੋ ਗੁਰ ਜੋ ਗੁਰ ਦਸੇਵਾਡ ਮੁਰਿਦਾ ਜਾਲੀਏ ਸੋ ਇੱਕ ਦੂਜੇ ਦੇ ਨਾਲ ਆਪਾਂ ਜਰਨ ਸ਼ਕਤੀ ਰੱਖੀਏ ਕਿਉਂ ਕਿ ਅਸੀਂ ਆਪਣੇ ਕਾਰਜ ਲਈ ਇੱਧਰ ਨਹੀਂ ਦੇ ਖੜੇ ਅਸੀਂ ਆਪਣੇ ਪਰਿਵਾਰ ਦੇ ਕਾਰਜ ਲਈ ਨਹੀਂ ਦੇ ਖੜੇ ਕੋਈ ਵਟਪੰਨੇ ਤੇ ਰੋਲੇ ਦੇ ਲਈ ਅਸੀਂ ਨਹੀਂ ਦੇ ਖੜੇ ਜੇ ਅਸੀਂ ਖੜੀਆਂ ਚ ਗੁਰੂ ਗ੍ਰੰਥ ਗੁਰੂ ਪੰਥ ਦੇ ਲਈ ਖੜੇ ਆ ਮੈਂ ਇੱਕ ਜਕਾਰੇ ਦੇ ਗੂੰਜ ਦੇ ਨਾਲ ਤੁਹਾਡੇ ਸਾਰਿਆਂ ਤੋਂ ਪ੍ਰਵਾਨਗੀ ਹੱਥ ਬੰਨ ਕੇ ਲੈਣਾ ਚਾਹੁੰਦਾ ਏ ਕਿ ਅੱਜ ਤੋਂ ਬਾਅਦ ਸਾਡਾ ਕੋਈ ਨਿੱਜੀ ਮਫਾਦ ਨਹੀਂ ਹੋਏਗਾ ਜਿਹੜਾ ਸਾਨੂੰ ਪਾੜ ਦਵੇ ਕਿਸੇ ਸਰਕਾਰ ਦੀ ਚਾਲ ਅਸੀਂ ਨਹੀਂ ਚੱਲਣ ਦਵਾਂਗੇ ਸਾਡਾ ਇੱਕੋ ਨਿਸ਼ਾਨਾ ਹੋਵੇਗਾ ਤੇ ਉਹ ਹੈ ਸਿੱਖਾਂ ਦਾ ਇੱਕ ਜਿਹੜਾ ਆਜ਼ਾਦ ਹਸਤੀ ਨੂੰ ਸਥਾਪਿਤ ਕਰਕੇ ਤੇ ਆਪਣਾ ਪ੍ਰਬੰਧ ਕਾਇਮ ਕਰਨਾ ਅੱਤੇ ਅਸੀਂ 브라더후ਡ ਆਫ ਆਲ ਫਦਰ후ਡ ਆਫ ਵਨ ਇੱਕ ਪਿਤਾ ਇੱਕ ਇਸ ਕੇ ਹਮਾਰਕ ਤੇ ਇਹ ਕਹਤੇ ਗੁਰੂ ਨੂੰ ਇੱਕ ਰੱਖ ਕੇ ਗੁਰੂ ਨੂੰ ਲੀਡਰ ਮੰਨ ਕੇ ਅਸੀਂ ਇੱਕ ਚੱਲਾਂਗੇ ਇੱਕ ਜਕਾਰੇ ਨਾਲ ਮੈਂ ਪ੍ਰਵਾਨਗੀ ਲੈਣੀ ਹੈ ਆ ਚਾੜੂ ਵਾਲਿਆਂ ਨੂੰ ਦੱਸ ਦੋ ਕਿ ਅਸੀਂ ਚੁੰਦੇ ਆ ਬੋਲੇ ਸੋ ਨਿਹਾਲ ਵਿਚਾਰਾਂ ਦੀ ਸਾਂਝ ਪਾਦੇ ਅਨੇਕ ਪ੍ਰਕਾਰ ਦੀਆਂ ਪੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ ਸੰਗਤ ਪਖਸ਼ਣ ਯੋਗ ਹੈ ਪੱਖ ਲੈਣਾ ਆਓ ਫਿਰ ਤੋਂ ਬਲੰਦੀ ਦੇ ਨਾਲ ਆਪਾਂ ਫਤਿਹ ਦਾ ਜਵਾਬ ਫਤਿਹ ਦੇਣਾ ਹੈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ